ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਆਪ ਨੂੰ ਬੇਨਤੀ ਹੈ, ਕਿਉਂਕਿ ਆਪ ਜੀ ਜਾਣਦੇ ਹੀ ਹੋ, ਜਿਹੜੀ ਮੇਰੀ ਯੂਟਿਊਬ ਫੈਮਿਲੀ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਆ, ਖੜ੍ਹੇ ਜੁੜੇ ਰਹਿੰਦੇ ਆ। ਕਿਉਂਕਿ ਮੈਂ ਕੋਈ ਵੀ ਯੂਟਿਊਬ ਤੋਂ ਵੀਡੀਓ ਅਪਲੋਡ ਕਰਦਾ, ਤੁਰੰਤ ਮੈਸੇਜ ਕਰਦੇ। ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਕਿਉਂਕਿ ਆਪ ਜੀ ਮੇਰੇ ਨਾਲ ਹੋ ਤਾਂ ਮੇਰਾ ਬਹੁਤ ਮੈਨੂੰ ਅਹਿਸਾਸ ਹੁੰਦਾ ਹੈ, ਕਿਉਂਕਿ ਮੇਰੀ ਯੂਟਿਊਬ ਫੈਮਿਲੀ ਮੇਰੇ ਨਾਲ ਹੈ, ਕਿਉਂਕਿ ਮੇਰਾ ਸਾਥ ਦੇ ਰਹੀ ਆ। ਕਿਉਂਕਿ ਮੈਂ ਰਾਤੀ ਸਾਢੇ ਛੇ ਤੋਂ ਸਾਢੇ ਸੱਤ ਆਪ ਜੀ ਨੂੰ ਲਾਈਵ ਡੇਲੀ ਕਾਸਟ ਤੋਂ ਆਪਣਾ ਸੋਦਰ ਦੇ ਪਾਠ ਦੀ ਚੌਂਕੀ ਲਗਾਉਂਦੇ ਹਾਂ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਆਪ ਜੀ ਵੀ ਬੜੇ ਭਾਗਾਂ ਵਾਲੇ ਹੋ, ਕਿਉਂਕਿ ਬਹੁਤ ਸੁਣਦੇ ਹੋ, ਸਮਝਦੇ ਹੋ ਇਸ ਗੱਲ ਨੂੰ। ਆਪ ਜੀ ਨੂੰ ਸਭ ਨੂੰ ਇਸ ਗੱਲ ਦਾ ਗਿਆਨ ਹੈ, ਮੈਨੂੰ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਆਪ ਜੀ ਸਾਰੇ ਗੁਰੂ ਦੇ ਗੁਰੂ ਘਰ ਨਾਲ ਜੁੜੇ ਹੋਏ, ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਨਾਲ ਬੜੇ ਸਤਿਕਾਰ ਨਾਲ ਜੁੜੇ ਹੋਏ ਹੋ। ਮੈਂ ਵੀ ਸਮੂਹ ਸੰਗਤਾਂ ਨੂੰ ਇਹੀ ਅਪੀਲ ਕਰਦਾ ਹਾਂ, ਗੁਰੂ ਘਰ ਨਾਲ ਜੁੜੋ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਗੁਰੂ ਤੋਂ ਬਿਨਾਂ ਗਿਆਨ ਵੀ ਨਹੀਂ ਹੈ ਅਤੇ ਗੁਰੂ ਤੋਂ ਬਿਨਾਂ ਧਿਆਨ ਵੀ ਨਹੀਂ ਹੈ। ਆਪਾਂ ਸੁਰਤ ਲਗਾਈਏ, ਘਰ ਵਿੱਚ ਬਹਿ ਕੇ ਸਿਮਰਨ ਕਰੀਏ, ਸਾਧਨਾ ਕਰੀਏ, ਕਿਉਂਕਿ ਹਰ ਸੰਡੇ ਐਤਵਾਰ ਨੂੰ ਆਪਾਂ Shaheed Baba Deep Singh Ji ਦੇ ਅਸਥਾਨ ਤੋਂ ਜਾਈਦਾ ਹੈ, ਕਿਉਂਕਿ ਜਾਂਦੇ ਆ, ਸੰਗਤ ਜਾਂਦੀ ਆ ਚੁਪਹਿਰਾ ਸਾਹਿਬ ਕਰਨੇ, ਕਿਉਂਕਿ ਬਹੁਤ ਵੱਡੇ ਭਾਗਾਂ ਵਾਲੇ ਹਨ ਜਿਹੜੇ ਹਰ ਸੰਡੇ ਹਾਜ਼ਰੀਆਂ ਭਰਦੇ ਹਨ। ਅਤੇ ਮੈਂ ਇਹੀ ਬੇਨਤੀ ਕਰਾਂਗਾ, ਜੁੜੇ ਰਹੋ ਸੰਗਤ ਜੀ ਗੁਰੂ ਨਾਲ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੈ, ਗੁਰੂ ਤੋਂ ਬਿਨਾਂ ਕੁਛ ਨਹੀਂ ਹੈ। ਸਾਡਾ ਗੁਰੂ ਹੀ ਨਹੀਂ ਸਾਨੂੰ ਸਭ ਕੁਝ ਦੇਣਾ ਹੈ। ਅਸੀਂ ਗੁਰੂ ਲੜ ਲੱਗੀਏ, ਸੰਗਤ ਵਿੱਚ ਬੈਠ।